ਕਹਿੰਦੇ sidhu moose wala ਦਾ ਨਾਮ ਦਿਲਾਂ ਤੇ ਲਿਖਿਆ ਗਿਆ ਲੋਕਾਂ ਦੇ, ਇਹ ਨਹੀਂ ਮਿਟ ਸਕਦਾ, ਇਸ ਨੂੰ ਕੋਈ ਨਹੀਂ ਮਿਟਾ ਸਕਦਾ। ਬਾਈ ਇਹ ਵੀਡੀਓ ਹੈ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਇੰਟਰਨੈਟ ਦੇ ਉੱਪਰ। ਰੂਬੀਕੌਨ ਆ ਕਿਸੇ ਬਾਈ ਦੀ, ਰੂਬੀਕੌਨ ਦੇ ਉੱਪਰ ਇੰਨੀ ਘੈਂਟ ਫੋਟੋ ਬਣਾਈ ਫਿਰਦਾ ਬਾਈ, ਮੈਂ ਕਹਿੰਦਾ ਯਾਰ ਸਿਰਾ ਲਾਤਾ। ਜਦੋਂ ਬਾਈ ਨੇ ਵੀਡੀਓ ਪੋਸਟ ਕਰੀ ਨਾ, ਪੋਸਟ ਕਰਨ ਸਾਰ ਸੋਸ਼ਲ ਮੀਡੀਆ ਦੇ ਉੱਪਰ ਅੱਗ ਦੀ ਤਰ੍ਹਾਂ ਫੈਲ ਗਈ। ਤੁਸੀਂ ਨੇ ਵੈਸੇ ਵੀ ਲੋਕ ਦੇਖੇ ਨੇ ਕਿ ਟੈਟੂ ਬਣਾਉਂਦੇ ਨੇ ਬਾਈ ਦਾ ਆਪਣੀਆਂ ਬਾਹਾਂ ਤੇ, ਪਰ ਇਹ ਜਿਹੜੀ ਵੀਡੀਓ ਹੈ, ਵੀਡੀਓ ਦਿਲ ਨੂੰ ਖਿੱਚਦੀ ਹੈ, ਕਿਉਂਕਿ ਇੱਕ ਤਾਂ ਗੱਡੀ ਬਹੁਤ ਮਹਿੰਗੀ ਹੈ, ਗੱਡੀ ਦੇ ਉੱਪਰ ਜਦੋਂ ਝੋਟੇ ਦੀ ਫੋਟੋ ਲੱਗੀ ਤਾਂ ਗੱਡੀ ਦੀ ਕੀਮਤ ਯਾਰ ਮੈਂ ਕਹਿੰਦਾ ਦਸ ਗੁਣਾ ਜ਼ਿਆਦਾ ਹੋ ਗਈ ਹੈ ਨਾ। ਮੈਂ ਕਹਿੰਦਾ ਤਾਂ ਵੀਡੀਓ ਵਾਇਰਲ ਹੋਣ ਦਾ ਕਾਰਨ ਇਹੀ ਹੈ ਕਿ ਜਿਹੜੇ ਬੰਦੇ ਨੇ ਵੀ ਇਹ ਫੋਟੋ ਬਣਾਈ ਹੈ ਨਾ ਬਾਈ sidhu ਦੀ ਗੱਡੀ ਦੇ ਉੱਪਰ, ਤਾਂ ਸਿਰਾ ਲਾਤਾ ਯਾਰ ਬੰਦੇ ਨੇ। ਬਹੁਤ ਸਾਰੇ ਲੋਕਾਂ ਦੀਆਂ ਬਾਹਾਂ ਤੇ ਟੈਟੂ ਦੇਖਦੇ ਆ, ਪਰ ਲੋਕ ਕਹਿੰਦੇ ਯਾਰ ਕਿਹੜੀ ਬਾਈ ਫੋਟੋ ਲਵਾਈ ਹੈ ਨਾ ਤਾਂ ਰੂਬੀਕੌਨ ਦੇ ਉੱਪਰ, ਕਹਿੰਦਾ ਚਾਰ ਚੰਨ ਲੱਗੇ ਬਾਈ। ਮੈਂ ਕਹਿੰਦਾ ਯਾਰ ਐਂ ਜੀ ਕਰਦਾ ਵੀ ਦੇਖੀ ਚੱਲ ਬਾਈ ਦੀ ਫੋਟੋ ਨੂੰ। ਬਾਈ ਵੀ ਕੱਟੜ ਫੈਨ ਹੈ ਬਾਈ ਦੀ। ਮੈਂ ਆਈਡੀ ਦੇ ਉੱਪਰ ਗਿਆ, ਜਿਹੜਾ ਮਾਲਕ ਹੈ ਗੱਡੀ ਦਾ, ਬਾਈ ਨੇ ਜਸਟਿਸ ਫॉर sidhu moose wala ਆਪਣੀ ਆਈਡੀ ਦੇ ਉੱਪਰ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਹੋਇਆ ਸੀ। ਉਸ ਤੋਂ ਬਾਅਦ ਬਾਈ ਮੈਨੂੰ ਸਮਝ ਨੂੰ ਟਾਈਮ ਨਹੀਂ ਲੱਗਿਆ ਕਿ ਇਹ ਵੀ ਜਿਹੜਾ ਹੈਗਾ sidhu ਬਾਈ ਦਾ ਕੱਟੜ ਫੈਨ ਆ। ਬਾਈ ਕਲਾਕਾਰ ਤਾਂ ਹੋਰ ਵੀ ਬਹੁਤ ਆਏ, ਹੋਰ ਆਉਣਗੇ ਵੀ ਬਹੁਤ ਆ, ਪਰ ਜਿਹੜਾ ਕੁਝ ਖੱਟ ਗਿਆ ਨਾ ਝੋਟਾ sidhu moose wala, ਯਾਰ ਐਡੀ ਵੱਡੀ ਕਮਾਈ ਕੋਈ ਨਹੀਂ ਕਰ ਸਕਦਾ। ਜੇ ਕਿਤੇ ਥੋੜੇ ਸਾਲ ਹੋਰ ਜਿਉਂਦਾ ਰਹਿ ਜਾਂਦਾ, ਹੋਰ ਰੱਬ ਦੀ ਮਿਹਰ ਹੋ ਜਾਂਦੀ, ਹੋਰ ਥੋੜਾ ਸਮਾਂ ਮਿਲ ਜਾਂਦਾ, ਮੈਂ ਕਹਿੰਦਾ ਬਾਈ ਕਹਿੰਦਾ ਹੁੰਦਾ ਸੀ, ਕਹਿੰਦਾ ਇਹੋ ਜਿਹੇ ਸੱਪ ਗੀਤ ਆਉਣਗੇ ਨਾ ਅੱਗੇ ਅੱਗੇ, ਦੁਨੀਆ ਯਾਦ ਕਰਿਆ ਕਰੂਗੀ। ਉਸ ਤੋਂ ਬਾਅਦ ਤੁਸੀਂ ਨੇ ਸੁਣੇ ਵੀ ਬਾਈ ਦੇ ਜਾਣ ਤੋਂ ਬਾਅਦ ਐਸ ਵਾਈ ਐਲ ਹੋਵੇ ਹੈ ਨਾ, ਹੋਰ ਕਈ ਗੀਤ ਜਿਹੜੇ ਜਿਹੜੇ ਬਾਈ ਦੇ ਆਏ, ਸਿਰਾ ਲਾਇਆ ਹੋਇਆ ਸੀ ਬਾਈ ਦਾ। ਪਰ ਕਈ ਵਾਰ ਬਾਈ ਇਸ ਦੁਨੀਆ ਤੇ ਹੁਣ ਹੈ ਨਹੀਂ, ਪਰ ਕਈ ਵਾਰ ਫੇਰ ਛਾ ਜਾਂਦਾ ਬਾਈ, ਜਦੋਂ ਗਾਣਾ ਆਉਂਦਾ ਗਾਣਾ ਆਏ ਤੋਂ ਛਾ ਜਾਂਦਾ। ਪਰ ਇਹ ਵੀਡੀਓ ਹੈ ਜਿਹੜੀ ਮੈਂ ਵੀਡੀਓ ਕਈ ਦਿਨਾਂ ਦੀ ਦੇਖ ਰਿਹਾ ਇੰਟਰਨੈਟ ਦੇ ਉੱਪਰ, ਮੈਂ ਸੋਚਿਆ ਕਿ ਤੁਹਾਡੇ ਨਾਲ ਵੀ ਸਾਂਝਾ ਕਰਦਾ ਕਿ ਕਿਸੇ ਕੱਟੜ ਫੈਨ ਨੇ ਬਾਈ ਸਿਰਾ ਲਾਤਾ ਹੈ ਨਾ। ਲੁਧਿਆਣਾ ਨੰਬਰ ਗੱਡੀ ਹੈ, ਲੁਧਿਆਣਾ ਦਾ ਬਾਈ ਲੱਗਦਾ ਇਹ ਮੈਨੂੰ, ਲੁਧਿਆਣਾ ਨੰਬਰ ਗੱਡੀ ਹੈ ਪੀ ਬੀ ਦਸ। ਉੱਪਰ ਜਦੋਂ ਬਾਈ ਦੀ ਝੋਟੇ ਦੀ ਫੋਟੋ ਆ ਬਣਾਉਣ ਵਾਲੇ ਨੇ, ਮੈਂ ਕਿਵੇਂ ਪਹਿਲਾਂ ਕਿਹਾ ਕਿ ਜਮੀ ਸਿਰਾ ਲਾਤਾ। ਤੁਸੀਂ ਵੀਡੀਓ ਦੇਖੋ ਯਾਰ, ਚੱਲਦੀਆਂ ਤੁਸੀਂ ਵੀਡੀਓ ਦੇਖ ਰਹੇ ਹੋ। ਮੇਰੇ ਖਿਆਲ ਦੇ ਵਿੱਚ ਮੈਂ ਅੱਜ ਤੋਂ ਪਹਿਲਾਂ ਕਿਸੇ ਵੀ ਗੱਡੀ ਦੇ ਉੱਪਰ ਐਡੀ ਘੈਂਟ ਫੋਟੋ ਨਹੀਂ ਲੱਗੀ ਕਲਾਕਾਰ ਦੀ, ਮੈਂ ਕਹਿੰਦਾ ਕਿਸੇ ਦੀ ਦੇਖੀ ਨਹੀਂ ਹੈਗੀ ਐਡੀ ਮਹਿੰਗੀ ਗੱਡੀ ਦੇ ਉੱਪਰ ਫੋਟੋ ਲੱਗੀ ਹੋਈ ਕਿ ਇਸ ਤਰੀਕੇ ਦੀ ਪੂਰੀ ਵੱਡੀ ਫੋਟੋ ਲੱਗੀ ਹੋਵੇ ਹੈ ਨਾ। ਜਿਵੇਂ ਕਿ ਅੱਜ ਮੈਂ ਇੰਟਰਨੈਟ ਦੇ ਉੱਪਰ ਇੱਕ ਵੀਡੀਓ ਦੇਖੀ ਜਾ ਰਿਹਾ ਸੀ, ਉਹ ਬੰਦਾ ਕਹਿੰਦਾ ਮੈਂ sidhu moose wala ਦੇ ਗਾਣੇ ਲਾ ਕੇ ਪੂਰੀ ਆਵਾਜ਼ ਦੇ ਵਿੱਚ ਜਾ ਰਿਹਾ ਸੀ, ਕਹਿੰਦਾ ਪੁਲਿਸ ਵਾਲਿਆਂ ਨੇ ਰੋਕ ਲਿਆ, ਕਹਿੰਦਾ ਮੈਨੂੰ ਰਸਤੇ 'ਚ ਪੁਲਿਸ ਵਾਲਿਆਂ ਨੇ ਰੋਕਿਆ, ਕਹਿੰਦਾ ਅੱਗੇ ਬੰਦਾ ਵੀ ਸਰਦਾਰ ਸੀ ਜਿਹੜਾ ਪੁਲਿਸ ਵਾਲਾ ਹੈਗਾ ਸੀ, ਕਹਿੰਦਾ ਉਹ ਮੈਨੂੰ ਕਹਿੰਦਾ ਯਾਰ ਇੰਨੀ ਉੱਚੀ ਗਾਣੇ ਲਾਈ ਆਉਣਾ। ਤਾਂ ਜਦੋਂ ਕਹਿੰਦਾ ਮੈਂ ਥੋੜਾ ਜਿਹਾ ਸ਼ੀਸ਼ਾ ਮਤਲਬ ਡਾਊਨ ਕਰਿਆ ਨਾ, ਬੰਦੇ ਦਾ ਕਹਿੰਦਾ ਗੁੱਸਾ ਸਾਰਾ ਸ਼ਾਂਤ ਹੋ ਗਿਆ ਜਦੋਂ ਉਸਨੇ ਦੇਖਿਆ ਕਿ sidhu moose wala ਵਿੱਚ ਅ, ਸੁਣੀ ਜਾਂਦਾ ਬਾਈ, ਚਾਹੇ ਯਾਰ ਬੱਚਾ ਹੋਵੇ, ਬਜ਼ੁਰਗ ਹੋਵੇ, ਜਵਾਨ ਹੋਵੇ, ਹਰ ਕਿਸੇ ਦੇ ਦਿਲ ਦੀ ਧੜਕਣਾ ਬਾਈ sidhu moose wala। Video ਦੇਖ ਰਹੇ ਹੋ ਤੁਸੀਂ ਨਾਲ ਨਾਲ ਅ, ਚੱਲਦੀਆਂ ਕਿਹੜੀਆਂ ਮੈਂ ਇੰਟਰਨੈਟ ਦੇ ਉੱਪਰੋਂ ਲੈਤੀਆਂ ਨੇ ਬਾਈ ਦੀ ਆਈਡੀ ਦੇ ਵਿੱਚੋਂ, ਤਾਂ ਬਾਹਲੀਆਂ ਘੈਂਟ ਵੀਡੀਓ ਨੇ। ਬਾਈ ਨੇ ਜਿਹੜੇ ਨੇ ਵੀ ਇਹ ਬਣਾਈ ਹੈ ਨਾ ਫੋਟੋ ਆਪਣੀ ਗੱਡੀ ਦੇ ਉੱਪਰ, ਤਾਂ ਬਾਈ ਤੇਰਾ ਬਹੁਤ ਬਹੁਤ ਧੰਨਵਾਦ ਯਾਰਾ, ਬਹੁਤ ਸਿਰਾ ਕੰਮ ਕਰਿਆ ਤੈਂ। ਬਹੁਤ ਸਾਰੇ ਲੋਕ ਹੋ ਸਕਦਾ ਵਿਦਵਾਨ ਵੀ ਆਉਣਗੇ ਕਿ ਐਡੀ ਕੁ ਵੱਡੀ ਗੱਲ ਕਰੀ, ਪਰ ਬਾਈ ਜਿਹਨੂੰ ਆਪਾਂ ਪਿਆਰ ਕਰਦੇ ਹੁੰਦੇ ਆ ਨਾ, ਜਿਹਨੂੰ ਆਪਾਂ ਪਸੰਦ ਕਰਦੇ ਆ, ਜਦੋਂ ਉਹਦੀ ਫੋਟੋ ਕਿਤੇ ਦੇਖਦੇ ਆ ਗੱਡੀਆਂ ਤੇ ਜਾਂ ਫਿਰ ਕਿ- ਕਿਸੇ ਵੀ ਮਸ਼ੀਨਰੀ ਦੇ ਪਿੱਛੇ ਲੱਗੀ ਹੋਈ, ਤਾਂ ਯਾਰ ਸੱਚੀਓ ਬਹੁਤ ਚੰਗਾ ਲੱਗਦਾ, ਕਿਉਂਕਿ ਮੈਂ ਵੀ ਬਾਈ ਦਾ ਟੈਟੂ ਹੈ ਜਿਹੜਾ ਬਣਾਇਆ ਹੋਇਆ ਆਪਣੀ ਬਾਂਹ ਦੇ ਉੱਪਰ। ਤਾਂ ਬਾਈ sidhu moose wala ਨਹੀਂ ਕਿਸੇ ਨੇ ਬਣ ਜਾਣਾ। ਵੀਡੀਓ ਸ਼ੇਅਰ ਵੀ ਕਰ ਦਿਓ। ਧੰਨਵਾਦ, ਰੱਬ ਰਾਖਾ।